ਤੁਸੀਂ ਦੇਖ ਰਹੇ ਹੋ ਸਾਡਾ Punjabi Likhat channel ਤੇ ਮੈਂ ਹਾਂ ਤੁਹਾਡਾ ਦੋਸਤ ਹਰਪ੍ਰੀਤ ਸਿੰਘ। ਰੋਜ਼ ਦੀ ਤਰ੍ਹਾਂ ਅੱਜ ਫਿਰ ਤੁਹਾਡੇ ਨਾਲ ਅਸੀਂ ਕੁਝ ਵਧੀਆ ਬੋਲ ਸਾਂਝਾ ਕਰਨ ਦਾ ਯਤਨ ਕਰ ਰਹੇ ਹਾਂ। ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਸਾਡਾ ਪ੍ਰੋਗਰਾਮ ਤੇ ਸਾਡਾ ਇਹ ਜਿਹੜਾ ਸਾਡਾ ਚੈਨਲ ਹੈ Punjabi Likhat ਵਧੀਆ ਲੱਗਦਾ ਹੋਊਗਾ। ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਆਪਣੇ ਪਰਿਵਾਰਾਂ ਦੇ ਵਿੱਚ ਠੀਕ ਠਾਕ ਹੋਵੋਗੇ ਤੇ ਵਧੀਆ ਆਪਣੇ ਪਰਿਵਾਰ ਦੇ ਵਿੱਚ ਵਧੀਆ ਜ਼ਿੰਦਗੀ ਜੀ ਰਹੇ ਹੋਵੋਗੇ। ਕੱਲ੍ਹ ਲੋਹੜੀ ਹੈ, ਮੇਰੇ ਵੱਲੋਂ ਲੋਹੜੀ ਦੀਆਂ ਢੇਰ ਸਾਰੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਉਹ ਪਿਆਰ ਦਾ ਨਾਟਕ ਇੱਦਾਂ ਕਰਦੀ ਸੀ, ਉਹ ਪਿਆਰ ਦਾ ਨਾਟਕ ਇੱਦਾਂ ਕਰਦੀ ਸੀ, ਇੱਦਾਂ ਲੱਗਦਾ ਹੁੰਦਾ ਸੀ ਜਿਵੇਂ ਸੱਚੀ ਮਰਦੀ ਸੀ, ਇੱਦਾਂ ਲੱਗਦਾ ਹੁੰਦਾ ਸੀ ਜਿਵੇਂ ਸੱਚੀ ਮਰਦੀ ਸੀ। ਬਹਾਨੇ ਨਾਲ ਵੀ ਕਿਸੇ ਤੋਂ ਮੇਰਾ ਹਾਲ ਨਾ ਪੁੱਛੀ, ਮੈਂ ਬਿਲਕੁਲ ਠੀਕ ਹਾਂ, ਲੋਕੀ ਤਾਂ ਬਸ ਗੱਲਾਂ ਬਣਾਉਂਦੇ ਨੇ। ਮੈਂ ਬਿਲਕੁਲ ਠੀਕ ਹਾਂ, ਲੋਕੀ ਤਾਂ ਬਸ ਗੱਲਾਂ ਬਣਾਉਂਦੇ ਨੇ। ਮੇਰੀ ਸੋਚ ਬਦਲ ਦਿੱਤੀ ਤੇਰੇ ਵਤੀਰੇ ਨੇ, ਮੇਰੀ ਸੋਚ ਬਦਲ ਦਿੱਤੀ ਤੇਰੇ ਵਤੀਰੇ ਨੇ। ਹੁਣ ਦਿਲ ਦੀ ਨਹੀਂ ਦਿਮਾਗ ਦੀ ਸੁਣਦੀ ਹਾਂ, ਹੁਣ ਦਿਲ ਦੀ ਨਹੀਂ ਦਿਮਾਗ ਦੀ ਸੁਣਦੀ ਹਾਂ। ਦੋ ਪਲ ਦਾ ਹੈ ਸਾਥ ਪਤਾ ਨਹੀਂ ਕਦੋਂ ਵਿਛੜ ਜਾਣਾ, ਦੋ ਪਲ ਦਾ ਹੈ ਸਾਥ ਪਤਾ ਨਹੀਂ ਕਦੋਂ ਵਿਛੜ ਜਾਣਾ, ਦੋ ਪਲ ਦਾ ਹੈ ਸਾਥ ਪਤਾ ਨਹੀਂ ਕਦੋਂ ਹੈ ਵਿਛੜ ਜਾਣਾ। ਰਿਸ਼ਤਿਆਂ ਦਾ ਕੀ ਪਤਾ ਕਦੋਂ ਟੁੱਟ ਜਾਣਾ, ਰਿਸ਼ਤਿਆਂ ਦਾ ਕੀ ਪਤਾ ਕਦੋਂ ਹੈ ਟੁੱਟ ਜਾਣਾ। ਪੁੱਛ ਲਿਆ ਕਰੋ ਕਦੇ ਹਾਲ ਚਾਲ ਸਾਡੇ ਦਿਲ ਦਾ ਵੀ, ਪੁੱਛ ਲਿਆ ਕਰੋ ਕਦੇ ਹਾਲ ਚਾਲ ਸਾਡੇ ਦਿਲ ਦਾ ਵੀ। ਜ਼ਿੰਦਗੀ ਦਾ ਕੀ ਪਤਾ ਅਸੀਂ ਕਦੋਂ ਮੁੱਕ ਜਾਣਾ। ਸਾਨੂੰ ਆਮ ਦੱਸੇ ਤੇ ਹੋਰਾਂ ਨੂੰ ਆਪਣੇ ਖਾਸ, ਸਾਨੂੰ ਆਮ ਦੱਸੇ ਤੇ ਹੋਰਾਂ ਨੂੰ ਆਪਣੇ ਖਾਸ, ਹੋਰਾਂ ਨੂੰ ਫਰੈਂਡ ਦੱਸੇ ਤੇ ਸਾਨੂੰ ਟਾਈਮ ਪਾਸ, ਹੋਰਾਂ ਨੂੰ ਫਰੈਂਡ ਦੱਸੇ ਤੇ ਸਾਨੂੰ ਟਾਈਮ ਪਾਸ। ਕੋਸ਼ਿਸ਼ ਕਰੋ ਕਿ ਜ਼ਿੰਦਗੀ ਦਾ ਹਰ ਪਲ ਵਧੀਆ ਗੁਜ਼ਰੇ, ਕੋਸ਼ਿਸ਼ ਕਰੋ ਕਿ ਜ਼ਿੰਦਗੀ ਦਾ ਹਰ ਪਲ ਵਧੀਆ ਗੁਜ਼ਰੇ, ਕਿਉਂਕਿ ਜ਼ਿੰਦਗੀ ਨਹੀਂ ਰਹਿੰਦੀ ਪਰ ਕੁਝ ਚੰਗੀਆਂ ਯਾਦਾਂ ਹੀ ਰਹਿ ਜਾਂਦੀਆਂ ਨੇ।
ਕਿਉਂਕਿ ਜ਼ਿੰਦਗੀ ਨਹੀਂ ਰਹਿੰਦੀ, ਪਰ ਕੁਝ ਚੰਗੀਆਂ ਯਾਦਾਂ ਹੀ ਰਹਿ ਜਾਂਦੀਆਂ ਨੇ। ਜੋ ਇਨਸਾਨ ਤੁਹਾਡੇ ਪਿਆਰ ਨਾਲ ਤੁਹਾਡਾ ਨਹੀਂ ਹੋਇਆ, ਉਹਨਾਂ ਰੱਬ ਕੋਲੋਂ ਦੁਆਵਾਂ ਕਰ ਮੰਗਣ ਦਾ ਕੋਈ ਫਾਇਦਾ ਨਹੀਂ। ਉਹਨੂੰ ਰੱਬ ਕੋਲੋਂ ਦੁਆਵਾਂ ਕਰਕੇ ਮੰਗਣ ਦਾ ਕੋਈ ਫਾਇਦਾ ਨਹੀਂ। ਮੈਂ ਕਿਸੇ ਮੰਤਰੀ ਨੂੰ ਚੰਗਾ ਨਹੀਂ ਮੰਨਦਾ, ਮੈਂ ਕਿਸੇ ਮੰਤਰੀ ਨੂੰ ਚੰਗਾ ਨਹੀਂ ਮੰਨਦਾ। ਚੰਗਾ ਉਹ ਹੈ ਜੋ ਪਾਰਟੀ 'ਚ ਰਹਿ ਕੇ ਪਾਰਟੀ ਦੇ ਮਾੜੇ ਬੰਦਿਆਂ ਦਾ ਵਿਰੋਧ ਕਰੇ, ਨਾ ਕਿ ਪਾਰਟੀ ਦਾ ਵਿਰੋਧ ਕਰੇ, ਕਿਉਂਕਿ ਪਾਰਟੀ ਨਹੀਂ ਮਾੜੀ ਹੁੰਦੀ, ਕੁਝ ਬੰਦੇ ਮਾੜੇ ਹੁੰਦੇ ਨੇ ਪਾਰਟੀ ਵਿੱਚ। ਪਤਾ ਨਹੀਂ ਕਿਹੋ ਜਿਹਾ ਪਿਆਰ ਸੀ ਤੇਰੇ ਨਾਲ ਕਮਲੀਏ, ਮੈਂ ਅੱਜ ਵੀ ਹੱਸਦਾ ਹੱਸਦਾ ਰੋ ਪੈਂਦਾ ਹਾਂ। ਪਤਾ ਨਹੀਂ ਕਿਹੋ ਜਿਹਾ ਪਿਆਰ ਸੀ ਤੇਰੇ ਨਾਲ ਕਮਲੀਏ, ਮੈਂ ਅੱਜ ਵੀ ਹੱਸਦਾ ਹੱਸਦਾ ਰੋ ਪੈਂਦਾ ਹਾਂ। ਜੇ ਬੰਦਾ ਯਾਦਾਂ ਦੇ ਸਹਾਰੇ ਜੀਣ ਲੱਗ ਜੇ, ਜੇ ਬੰਦਾ ਯਾਦਾਂ ਦੇ ਸਹਾਰੇ ਜੀਣ ਲੱਗ ਜੇ, ਤਾਂ ਉਹ ਛੇਤੀ ਹੀ ਦੁਨੀਆ ਤੋਂ ਚਲਾ ਜਾਂਦਾ ਏ, ਉਹ ਛੇਤੀ ਹੀ ਦੁਨੀਆ ਤੋਂ ਚਲਾ ਜਾਂਦਾ ਏ। ਜ਼ਹਿਰ ਦਾ ਪਿਆਲਾ ਪੀਣ ਲੱਗ ਜੇ ਤਾਂ ਉਹ ਬੰਦਾ ਮੌਤ ਦੀ ਗੋਦ ਵਿੱਚ ਚਲਾ ਜਾਂਦਾ ਏ। ਜੇ ਯਾਰਾਂ ਦੀਆਂ ਯਾਰੀਆਂ ਸਦਾ ਕਾਇਮ ਰਹਿੰਦੀਆਂ ਤਾਂ ਬੰਦਾ ਸੌ ਸਾਲ ਤੋਂ ਵੀ ਵੱਧ ਜੀ ਕੇ ਜਾਂਦਾ ਏ। ਔਖੇ ਵੇਲੇ ਜੱਸੀ ਹੱਥ ਤੂੰ ਫੜਿਆ ਮੇਰਾ, ਔਖੇ ਵੇਲੇ ਜੱਸੀ ਹੱਥ ਤੂੰ ਫੜਿਆ ਮੇਰਾ, ਜਦੋਂ ਸਭ ਛੱਡ ਗਏ ਸੀ ਜਿਨ੍ਹਾਂ ਨੂੰ ਮੈਂ ਆਪਣਾ ਕਹਿੰਦਾ ਸੀ, ਜਿਨ੍ਹਾਂ ਨੂੰ ਮੈਂ ਆਪਣਾ ਕਹਿੰਦਾ ਸੀ। ਬਸ ਉੱਥੇ ਤੱਕ ਸੀ ਜ਼ਿੰਦਗੀ ਜਿੱਥੋਂ ਤੱਕ ਤੇਰਾ ਸਾਥ ਸੀ, ਬਸ ਉੱਥੇ ਤੱਕ ਸੀ ਜ਼ਿੰਦਗੀ ਜਿੱਥੋਂ ਤੱਕ ਤੇਰਾ ਸਾਥ ਸੀ। ਜੋੜੀ ਬੁਰੀ ਲੱਗਦੀ ਏ ਹਾਣ ਤੋਂ ਬਿਨਾਂ, ਜੋੜੀ ਬੁਰੀ ਲੱਗਦੀ ਏ ਹਾਣ ਤੋਂ ਬਿਨਾਂ। ਸਾਧ ਬੁਰਾ ਕਹਿੰਦੇ ਨੇ ਲੰਗੋਟ ਤੋਂ ਬਿਨਾਂ, ਸਾਧ ਬੁਰਾ ਕਹਿੰਦੇ ਨੇ ਲੰਗੋਟ ਤੋਂ ਬਿਨਾਂ। ਟਾਈ ਕਦੇ ਜੱਚਦੀ ਨਾ ਕੋਟ ਤੋਂ ਬਿਨਾਂ, ਟਾਈ ਕਦੇ ਜੱਚਦੀ ਨਾ ਕੋਟ ਤੋਂ ਬਿਨਾਂ। ਬਣੇ ਨਾ ਸਿਪਾਹੀ, ਬਣੇ ਨਾ ਸਿਪਾਹੀ ਰੰਗਰੂਟ ਤੋਂ ਬਿਨਾਂ, ਲੀਡਰੀ ਨਾ ਹੁੰਦੀ ਕਦੇ ਨੋਟ ਤੋਂ ਬਿਨਾਂ, ਲੀਡਰੀ ਨਹੀਂ ਹੁੰਦੀ ਕਦੇ ਨੋਟ ਤੋਂ ਬਿਨਾਂ। ਤੂੰ ਮੇਰੀ ਮੈਂ ਤੇਰਾ, ਤੂੰ ਮੇਰੀ ਮੈਂ ਤੇਰਾ, ਛੱਡ ਨਾ ਜਾਵੀਂ ਵੇ, ਜੋ ਅੱਲ੍ਹੜਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ, ਜੋ ਅੱਲ੍ਹੜਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਤੂੰ ਮੇਰੀ ਮੈਂ ਤੇਰਾ। ਨਸ਼ਾ ਕਰਦਿਆਂ ਲੋਕ ਤਾਂ ਕਈ ਵੇਖੇ, ਨਸ਼ਾ ਕਰਦਿਆਂ ਤਾਂ ਲੋਕ ਕਈ ਵੇਖੇ, ਅਸੀਂ ਕੀਤਾ ਏ ਪਰ ਅੱਖ ਵਾਲਾ, ਅਸੀਂ ਕੀਤਾ ਵੀ ਏ ਪਰ ਅੱਖ ਵਾਲਾ। ਸਾਡਾ ਯਾਰ ਬੋਤਲ ਉਹਦੀ ਰੂਹ ਦਾਰੂ, ਸਾਡਾ ਯਾਰ ਬੋਤਲ ਉਹਦੀ ਰੂਹ ਦਾਰੂ, ਸਾਨੂੰ ਇੱਕ ਦਾ ਆਸਰਾ ਲੱਖ ਵਾਲਾ, ਸਾਨੂੰ ਇੱਕ ਦਾ ਆਸਰਾ ਲੱਖ ਵਾਲਾ। ਕਦਰ ਤਾਂ ਬੰਦੇ ਦੇ ਕਿਰਦਾਰ ਦੀ ਹੁੰਦੀ ਆ, ਕਦਰ ਤਾਂ ਬੰਦੇ ਦੇ ਕਿਰਦਾਰ ਦੀ ਹੁੰਦੀ ਆ, ਕੱਦ ਵਿੱਚ ਤਾਂ ਪਰਛਾਵਾਂ ਵੀ ਇਨਸਾਨ ਤੋਂ ਵੱਡਾ ਹੁੰਦਾ ਹੈ। ਜਿਸ ਦਿਨ ਮੈਨੂੰ ਉਹ ਮਿਲੀ ਤੇ ਕਹਿੰਦੀ, ਸੋਹਣਿਆ ਕੀ ਹੁਣ ਵੀ ਤੂੰ ਮੈਨੂੰ ਯਾਦ ਕਰਦਾ ਹੈ? ਇੱਕ ਦਿਨ ਮੈਨੂੰ ਉਹ ਮਿਲੀ ਤੇ ਕਹਿੰਦੀ, ਸੋਹਣਿਆ ਕੀ ਹੁਣ ਵੀ ਤੂੰ ਮੈਨੂੰ ਯਾਦ ਕਰਦਾ ਹੈ? ਮੈਂ ਕਿਹਾ, ਕਮਲੀਏ, ਯਾਦ ਕਰਨਾ ਇੰਨਾ ਸੌਖਾ ਥੋੜ੍ਹਾ ਹੁੰਦਾ।
ਮੈਂ ਕਿਹਾ, ਕਮਲੀਏ, ਜੇ ਯਾਦ ਕਰਨਾ ਇੰਨਾ ਸੌਖਾ ਹੁੰਦਾ ਤਾਂ ਮੈਂ ਆਈਲੈਟਸ ਨਾ ਕਰ ਲੈਂਦਾ। ਟਾਈਮ ਦੇ ਨਾਲ ਬਸ ਆਦਤਾਂ ਹੀ ਬਦਲੀਆਂ ਨੇ। ਮਾੜੇ ਕੱਲ੍ਹ ਵੀ ਨਹੀਂ ਸੀ ਤੇ ਚੰਗੇ ਅੱਜ ਵੀ ਨਹੀਂ। ਕੁੜੀਆਂ ਚਿੜੀਆਂ ਤੋਂ ਦੂਰ ਰਹਿੰਦਾ ਏ ਤਾਂ ਹੀ ਤਾਂ ਮੁੰਡਾ ਦੁਨੀਆ 'ਚ ਮਸ਼ਹੂਰ ਰਹਿੰਦਾ ਏ। ਕੁੜੀਆਂ ਚਿੜੀਆਂ ਤੋਂ ਦੂਰ ਰਹਿੰਦਾ ਏ ਤਾਂ ਹੀ ਤਾਂ ਮੁੰਡਾ ਦੁਨੀਆ 'ਚ ਮਸ਼ਹੂਰ ਰਹਿੰਦਾ ਏ। ਜਦੋਂ ਜਾਈਦਾ ਪਿੰਡ ਨਾਨਕੇ, ਲੋਕ ਵੀ ਕਹਿੰਦੇ ਆਹ ਪਿੰਡ ਸਾਡੇ ਅੱਜ ਆਇਆ ਲੱਗਦਾ ਏ। ਪਿੰਡ ਨਾਨਕੇ ਲੋਕ ਵੀ ਕਹਿੰਦੇ ਆਹ ਸਾਡੇ ਪਿੰਡ ਆਇਆ ਲੱਗਦਾ ਏ। ਨੀ ਮੁੰਡਾ ਜਾਨਵਰ ਨੂੰ ਫਿਰੇ, ਤੂੰ ਐਵੇਂ ਨਖਰੇ ਵਿਖਾਈ ਜਾਵੇਂ। ਨੀ ਮੁੰਡਾ ਜਾਨਵਰ ਨੂੰ ਫਿਰੇ, ਤੂੰ ਐਵੇਂ ਨਖਰੇ ਵਿਖਾਈ ਜਾਵੇਂ। ਜਿਹੜੇ ਸੜਦੇ ਆ ਉਹਨਾਂ ਨੂੰ ਰੱਜ ਕੇ ਸਾੜੀਦਾ, ਲਿਖ ਕੇ ਚੱਕਵਾਂ ਜਿਹਾ ਸਟੇਟਸ ਉਹਨਾਂ ਦੇ ਮੂੰਹ ਤੇ ਮਾਰੀਦਾ। ਲਿਖ ਕੇ ਚੱਕਵਾਂ ਜਿਹਾ ਸਟੇਟਸ ਉਹਨਾਂ ਦੇ ਮੂੰਹ ਤੇ ਮਾਰੀਦਾ। ਦਸ ਰੁਪਏ ਕਿੱਲੋ ਆਲੂ ਲੈਣੇ ਹੋਣ ਤਾਂ ਆਲੂ ਚੁਣ ਚੁਣ ਕੇ ਖਰੀਦੀ ਦੇ। ਦਸ ਰੁਪਏ ਕਿੱਲੋ ਆਲੂ ਲੈਣੇ ਹੋਣ ਤਾਂ ਆਲੂ ਚੁਣ ਚੁਣ ਕੇ ਖਰੀਦੀ ਤੇ ਤੇ ਖਰਾਬ ਆਲੂ ਹੋਵੇ ਤਾਂ ਸਬਜ਼ੀ ਵਾਲੇ ਨਾਲ ਲੜਨ ਤੱਕ ਜਾਂਦੇ ਆ। ਖਰਾਬ ਆਲੂ ਹੋਣ ਤਾਂ ਸਬਜ਼ੀ ਵਾਲੇ ਨਾਲ ਲੜਨ ਤੱਕ ਜਾਂਦੇ ਆ। ਵੋਟਾਂ ਵਾਲੇ ਦਿਨ ਇਸ ਤੋਂ ਉਲਟ ਕਿਉਂ ਵੀਰ ਜੀ? ਵੋਟਾਂ ਵਾਲੇ ਦਿਨ ਇਸ ਤੋਂ ਉਲਟ ਕਿਉਂ ਵੀਰ ਜੀ? ਉਸ ਦਿਨ ਵੀ ਸੋਚ ਸਮਝ ਕੇ ਵੋਟ ਪਾਉਣੀ ਚਾਹੀਦੀ ਆ। ਵੋਟਾਂ ਇੱਕ ਦਿਨ ਪੈਣੀਆਂ ਤੇ ਆਲੂ ਰੋਜ਼-ਰੋਜ਼ ਲੈਣੇ ਆ। ਵੋਟਾਂ ਇੱਕ ਦਿਨ ਪੈਣੀਆਂ ਤੇ ਆਲੂ ਰੋਜ਼-ਰੋਜ਼ ਲੈਣੇ ਆ। ਕੀ ਹੈ ਰੋਜ਼ ਤੇ ਕੀ ਹੈ ਪ੍ਰਪੋਜ਼? ਕੀ ਇਹ ਰੋਜ਼ ਤੇ ਕੀ ਹੈ ਪ੍ਰਪੋਜ਼? ਇਹ ਤਾਂ ਦੁਨੀਆ ਦੇ ਡਰਾਮੇ ਨੇ। ਦਿਲ ਨਾਲ ਦਿਲ ਤਾਂ ਕਿਸੇ ਕਿਸੇ ਦੇ ਮਿਲਦੇ ਨੇ, ਬਾਕੀ ਸਭ ਤਾਂ ਜਿਸਮਾਂ ਦੇ ਹੀ ਦੀਵਾਨੇ ਨੇ। ਬਾਕੀ ਸਭ ਤਾਂ ਜਿਸਮਾਂ ਦੇ ਹੀ ਦੀਵਾਨੇ ਨੇ। ਕਹਿੰਦਾ ਕੁਝ ਤੇਰੇ ਬਾਰੇ ਲਿਖਣ ਨੂੰ ਜੀ ਕਰਦਾ। ਕਹਿੰਦਾ ਕੁਝ ਤੇਰੇ ਬਾਰੇ ਲਿਖਣ ਨੂੰ ਜੀ ਕਰਦਾ, ਪਰ ਤੇਰੀ ਸਿਫਤ ਲਈ ਅੱਖਰ ਲੱਭਦੇ ਨਹੀਂ। ਤੇਰੀ ਸਿਫਤ ਲਈ ਅੱਖਰ ਲੱਭਦੇ ਨਹੀਂ। ਟਾਵੀਂ ਟਾਵੀਂ ਨਾਲ ਮਿਲਦਾ ਦਿਲ ਸਾਡਾ, ਟਾਵੀਂ ਟਾਵੀਂ ਨਾਲ ਮਿਲਦਾ ਦਿਲ ਸਾਡਾ, ਅਸੀਂ ਆਸ਼ਕ ਬੀਬਾ ਸਭ ਦੇ ਨਹੀਂ। ਅਸੀਂ ਆਸ਼ਕ ਬੀਬਾ ਸਭ ਦੇ ਨਹੀਂ। ਤੂੰ ਵੀ ਮੁਟਿਆਰ ਚੁਗਾਠ ਜਿਹੀ, ਤੂੰ ਵੀ ਮੁਟਿਆਰ ਚੁਗਾਠ ਜਿਹੀ, ਤੇ ਜੱਟ ਵੀ ਚਾਰ ਫੁੱਟ ਨਾਲ ਹੀ ਤੁਰਦਾ, ਤੇ ਜੱਟ ਵੀ ਚਾਰ ਫੁੱਟੀ ਨਾਲ ਤੁਰਦਾ, ਫੱਬਦੀ ਨਹੀਂ। ਸਾਡੀ ਯਾਰਾਂ ਨਾਲ ਸਰਦਾਰੀ, ਬਾਕੀ ਭੁਲਾਤੀ ਦੁਨੀਆ ਨੇ। ਸਾਡੀ ਯਾਰਾਂ ਨਾਲ ਸਰਦਾਰੀ, ਬਾਕੀ ਭੁਲਾਤੀ ਦੁਨੀਆ ਸਾਰੀ। ਕੁਝ ਕਰਜ਼ੇ ਯਾਰਾਂ ਦੇ ਸਿਰ ਮੱਥੇ, ਹੁਣ ਚੁੱਕਤਾ ਕਰਨ ਦੀ ਵਾਰੀ। ਸਾਡੀ ਯਾਰਾਂ ਨਾਲ ਸਰਦਾਰੀ ਵਾਰੀ, ਬਾਕੀ ਭੁਲਾਤੀ ਦੁਨੀਆ ਸਾਰੀ।
ਕੁਝ ਕਰਜ਼ੇ ਯਾਰਾਂ ਦੇ ਸਿਰ ਮੱਥੇ, ਹੁਣ ਚੁੱਕਤਾ ਕਰਨ ਦੀ ਵਾਰੀ। ਹੁਸਨ ਦਾ ਕਰਨਾ ਗਰੂਰ ਬੱਲੀਏ, ਹੁਸਨ ਦਾ ਕਰਨਾ ਗਰੂਰ ਬੱਲੀਏ, ਮਿੱਤਰਾਂ ਦਾ ਦਿਲ ਕੋਹੇ ਨੂਰ ਬੱਲੀਏ। ਪੱਤਣਾਂ ਦੇ ਤਾਰਿਆਂ ਨੂੰ ਕਰ ਟਿੱਚਰਾਂ, ਤੇਰਿਆਂ ਵਿੱਚ ਜੋ ਹੋ ਗਈ ਸੀ ਮਸ਼ਹੂਰ ਬੱਲੀਏ। ਪਿਆਰ ਦਾ ਨਾਲ ਭਾਵੇਂ ਸਾਡੀ ਜਾਨ ਮੰਗ ਲੈ, ਪਿਆਰ ਨਾਲ ਭਾਵੇਂ ਸਾਡੀ ਮਾਨ ਜਾਨ ਮੰਗ ਲੈ, ਮਾਣ ਤੇਰਾ ਰੱਖਾਂਗੇ ਜ਼ਰੂਰ ਬੱਲੀਏ। ਸੋ ਦੋਸਤੋ, ਜੇਕਰ ਤੁਹਾਨੂੰ ਵੀ ਤੁਹਾਨੂੰ ਇਹ ਸਾਡੀਆਂ ਸ਼ੇਰੋ ਸ਼ਾਇਰੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੇ ਸਾਡੇ Punjabi Likhat channel ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰਨਾ ਨਾ ਭੁੱਲਿਓ। ਤੇ ਕੱਲ੍ਹ ਨੂੰ ਮਿਲਦੇ ਹਾਂ ਇਸੇ ਵੇਲੇ ਇਸੇ ਚੈਨਲ ਤੇ ਸ਼ਾਮ ਨੂੰ ਚਾਰ ਵਜੇ। ਧੰਨਵਾਦ ਜੀ।
Me, me, me.